ਸਰਦੀਆਂ ਦੇ ਵਿੱਚ ਲੋਕ ਅਕਸਰ ਸੂਪ ਪੀਂਦੇ ਹੋਏ ਨਜ਼ਰ ਆਉਂਦੇ ਨੇ, ਪਰ ਉਹੀ ਗੱਲ ਕੀਤੀ ਜਾਵੇ ਤਾਂ ਸੂਪ ਦੇ ਕੀ ਫਾਇਦੇ ਨੇ, ਅੱਜ ਅਸੀਂ ਗੱਲ ਕਰਾਂਗੇ। ਆਯੁਰਵੇਦ ਦੇ ਮੁਤਾਬਿਕ ਸੂਪ ਪੀਣ ਦੇ ਕਾਫੀ ਫਾਇਦੇ ਨੇ, ਪਰ ਖਾਸ ਕਰਕੇ ਜੇ ਗੱਲ ਕੀਤੀ ਜਾਵੇ ਟਮਾਟਰ ਦੇ ਸੂਪ ਦੀ ਤਾਂ ਉਸਦੇ ਵੀ ਕਾਫੀ ਫਾਇਦੇ ਆਯੁਰਵੇਦ ਦੇ ਮੁਤਾਬਿਕ ਦੱਸੇ ਜਾਂਦੇ ਨੇ। ਉਸ ਦੌਰਾਨ ਅਸੀਂ ਅੱਜ ਗੱਲ ਕਰਾਂਗੇ ਕਿ ਟਮਾਟਰ ਦੇ ਸੂਪ ਪੀਣ ਦੇ ਕੀ ਕੀ ਫਾਇਦੇ ਨੇ। ਸਭ ਤੋਂ ਪਹਿਲੇ ਫਾਇਦੇ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਹੱਡੀਆਂ ਵਾਸਤੇ ਕਾਫੀ ਲਾਭਦਾਇਕ ਹੁੰਦਾ, ਕਿਉਂਕਿ ਇਸ ਦੇ ਵਿੱਚ ਵਿਟਾਮਿਨ ਕੇ ਅਤੇ ਕੈਲਸ਼ੀਅਮ ਮੌਜੂਦ ਹੁੰਦਾ, ਜੋ ਕਿ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ ਸਹਾਇਤਾ ਕਰਦਾ ਹੈ। ਸਰੀਰ ਦੇ ਵਿੱਚ ਲਾਈਕੋਪੀਨ ਦੀ ਕਮੀ ਕਾਰਨ ਹੱਡੀਆਂ ਦੇ ਵਿੱਚ ਤਣਾਅ ਪੈਦਾ ਹੋ ਜਾਂਦਾ ਹੈ ਅਤੇ ਜਿਸ ਦੇ ਕਰਕੇ ਹੱਡੀਆਂ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਪਰ ਟਮਾਟਰ ਦੇ ਵਿੱਚ ਲਾਈਕੋਪੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਇਸ ਦੀ ਵਰਤੋਂ ਕਰਨ ਨਾਲ ਇੱਦਾਂ ਦੀ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ। ਉੱਥੇ ਹੀ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਦਿਮਾਗ ਵਾਸਤੇ ਕਾਫੀ ਵਧੀਆ ਹੁੰਦਾ। ਟਮਾਟਰ ਦੇ ਸੂਪ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਕੋਪਰ ਪਾਇਆ ਜਾਂਦਾ ਹੈ ਅਤੇ ਜਿਸ ਦੇ ਨਾਲ ਜਿਹੜੀ ਨਾੜੀਆਂ ਨੇ ਉਹ ਤੰਦਰੁਸਤ ਰਹਿੰਦੀਆਂ ਨੇ ਅਤੇ ਇਸ ਦੇ ਵਿੱਚ ਪੋਟੈਸ਼ੀਅਮ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ, ਜੋ ਕਿ ਦਿਮਾਗ ਨੂੰ ਮਜ਼ਬੂਤ ਰੱਖਣ ਦੇ ਵਿੱਚ ਸਹਾਇਤਾ ਕਰਦਾ ਹੈ। ਅਗਰ ਉਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਇਹ ਵਜ਼ਨ ਘਟਾਉਣ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਟਮਾਟਰ ਦਾ ਸੂਪ ਜਿਹੜਾ ਹੈਗਾ ਉਹ ਸਭ ਤੋਂ ਵੱਧ ਕੈਲਰੀਜ਼ ਦੇ ਵਿੱਚ ਹੁੰਦਾ ਅਤੇ ਜੋ ਕਿ ਵਜ਼ਨ ਘਟਾਉਣ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਅਤੇ ਇਸ ਤੋਂ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਦਾ ਸੂਪ ਵਜ਼ਨ ਘਟਾਉਣ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਟਮਾਟਰ ਦੇ ਸੂਪ ਦੇ ਵਿੱਚ ਸਭ ਤੋਂ ਘੱਟ ਕੈਲਰੀਜ਼ ਪਾਈ ਜਾਂਦੀਆਂ ਨੇ, ਜੋ ਕਿ ਭਾਰ ਘਟਾਉਣ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਟਮਾਟਰ ਦੇ ਸੂਪ ਦੇ ਵਿੱਚ ਪਾਣੀ ਅਤੇ ਫਾਈਬਰ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਿ ਬਹੁਤ ਸਮੇਂ ਤੱਕ ਭੁੱਖ ਨਹੀਂ ਲੱਗਣ ਦਿੰਦਾ। ਅਤੇ ਉਸ ਤੋਂ ਬਾਅਦ ਜੇ ਅਗਲੇ ਫਾਇਦੇ ਦੀ ਗੱਲ ਕੀਤੀ ਜਾਵੇ ਤਾਂ ਟਮਾਟਰ ਦੇ ਸੂਪ ਦੇ ਨਾਲ ਕੈਂਸਰ ਦੀ ਜਿਹੜੀ ਸਮੱਸਿਆ ਨੇ ਉਸ ਨੂੰ ਵੀ ਘਟਾਇਆ ਜਾ ਸਕਦਾ ਹੈ। ਇਸ ਦੇ ਨਾਲ ਨਾਲ ਔਰਤ ਅਤੇ ਮਰਦ ਦੋਨਾਂ ਦੇ ਵਿੱਚ ਕੈਂਸਰ ਦੀ ਸਮੱਸਿਆਵਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਹਫ਼ਤੇ ਦੇ ਵਿੱਚ ਜੇਕਰ ਤੁਸੀਂ 2 ਜਾਂ 3 ਵਾਰ ਇਸ ਨੂੰ ਪੀ ਲੈਂਦੇ ਹੋ ਤਾਂ ਉਸ ਤੋਂ ਬਾਅਦ ਬ੍ਰੈਸਟ ਕੈਂਸਰ ਦੀ ਜਿਹੜੀ ਸੰਭਾਵਨਾਵਾਂ ਨੇ ਉਹ ਘੱਟ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਟਮਾਟਰ ਦਾ ਸੂਪ ਜਿਹੜਾ ਉਹ ਸ਼ੂਗਰ ਨੂੰ ਵੀ ਘਟਾਉਣ ਦੇ ਵਿੱਚ ਸਹਾਇਤਾ ਕਰਦਾ ਹੈ। ਸ਼ੂਗਰ ਦੇ ਮਰੀਜ਼ਾਂ ਦੇ ਲਈ ਡਾਈਟ ਦੇ ਵਿੱਚ ਟਮਾਟਰ ਦਾ ਸੂਪ ਐਡ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਸ ਦੇ ਨਾਲ ਬਲੱਡ ਸ਼ੂਗਰ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਟਮਾਟਰ ਦੇ ਸੂਪ ਦੇ ਨਾਲ ਇੱਕ ਹੋਰ ਫਾਇਦਾ ਵੀ ਹੈ। ਟਮਾਟਰ ਦੇ ਸੂਪ ਦੇ ਨਾਲ ਜਿਹੜਾ ਖੂਨ ਦਾ ਦੌਰਾ ਹੈ ਉਸ ਨੂੰ ਵੀ ਵਧਾਇਆ ਜਾ ਸਕਦਾ ਹੈ ਅਤੇ ਉਸਦੇ ਖੂਨ ਦੇ ਦੌਰੇ ਨੂੰ ਵਧਾਉਣ ਦੇ ਵਿੱਚ ਵੀ ਟਮਾਟਰ ਦਾ ਸੂਪ ਜਿਹੜਾ ਉਹ ਸਹਾਇਤਾ ਕਰਦਾ ਹੈ। ਅਤੇ ਆਯੁਰਵੇਦ ਦੇ ਮੁਤਾਬਿਕ ਟਮਾਟਰ ਦੇ ਸੂਪ ਦੇ ਪੀਣ ਦੇ ਕੀ ਕੀ ਫਾਇਦੇ ਨੇ, ਇਹ ਹੁਣ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਵਾਸਤੇ ਲਾਭਦਾਇਕ ਸਾਬਿਤ ਹੋਈ ਹੋਏਗੀ। ਅਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news.